ਇਹ ਬਹੁਤ ਇਤਿਹਾਸਕ ਕੰਮ ਤੁਸੀਂ ਕਰ ਰਹੇ ਹੋ, ਜਿਹੜਾ ਭਾਈ ਸਾਹਿਬ ਭਾਈ ਅਮਰੀਕ ਸਿੰਘ ਦਾ ਸ਼ਹੀਦੀ ਦਿਵਸ 11 ਜੂਨ ਨੂੰ ਉਹਨਾਂ ਦੇ ਘਰ, ਉਹਨਾਂ ਦੇ ਪਿੰਡ ਮੋਹਾਲੀ ਦੇ ਵਿੱਚ ਮਨਾ ਰਹੇ ਹੋ।
ਅਸੀਂ ਮਿਲੇ ਸੀਗੇ, ਬੜੇ ਖੁਸ਼ ਹੋਏ ਮਾਨ ਸਾਹਿਬ। ਉਹ ਕਹਿੰਦੇ, ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਨੌਜਵਾਨ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਹਨ। ਉਹਨਾਂ ਨੇ ਸਾਨੂੰ ਕਿਹਾ ਹੈ ਕਿ ਉਹ ਪੂਰੀ ਕੋਸ਼ਿਸ਼ ਕਰਨਗੇ ਸਮਾਗਮ ਦੇ ਵਿੱਚ ਪਹੁੰਚਣ ਦੀ।
ਵੀ ਸਾਡਾ ਜਿਹੜਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਜ਼ਿਲ੍ਹਾ, ਇਹ ਖਾੜਕੂਵਾਦ 'ਚ ਬਹੁਤ ਪਿੱਛੇ ਰਿਹਾ, ਕੋਈ ਹੋਰ ਮੁਹਿੰਮ ਚੱਲੇ ਸਭ ਤੋਂ ਪਿੱਛੇ ਰਿਹਾ। ਪਰ ਸਭ ਦੇ ਵਾਸਤੇ ਕਿੱਡੀ ਮਾਣ ਵਾਲੀ ਗੱਲ ਹੈ ਕਿ ਇੱਕ ਦਰਬਾਰ ਸਾਹਿਬ ਜਦੋਂ ਹਮਲਾ ਹੁੰਦਾ ਹੈ ਤਾਂ ਉੱਥੇ ਜੋ ਰਾਗੀ ਕੀਰਤਨ ਨਾਲ ਸੰਗਤਾਂ ਨੂੰ ਮੋਹ ਕੇ ਬਿਠਾ ਲੈਂਦੇ ਹਨ, ਉਹ ਸਾਡੇ ਇਲਾਕੇ 'ਚੋਂ ਭਾਈ ਅਮਰੀਕ ਸਿੰਘ ਜੀ ਸਨ ਅਤੇ ਉਹਨਾਂ ਦੇ ਇਸ ਸਮਾਗਮ 'ਚ ਪਹੁੰਚਣ ਵਾਸਤੇ ਸਾਨੂੰ ਸਾਰਿਆਂ ਪੋਸਟਾਂ ਪਹੁੰਚ ਰਹੀਆਂ ਤਾਂ ਉਹ ਐਡਰੈਸ ਪੁੱਛ ਰਹੇ ਨੇ ਵੀ ਕਿਹੜੀ ਜਗ੍ਹਾ ਪ੍ਰੋਗਰਾਮ ਹੈ। ਜਿਵੇਂ ਬੜੌਦੀ ਟੋਲ ਪਲਾਜ਼ਾ ਨਾ, ਜਿਵੇਂ ਕੁਰਾਲੀ ਤੋਂ ਸਿਸਵਾਂ ਰੋਡ ਜਾਂਦਾ, ਜਿਹੜਾ ਪੀਜੀਆਈ ਤੋਂ ਸੜਕ ਜਾਂਦੀ ਕੁਰਾਲੀ ਤੋਂ, ਉੱਥੇ ਬੜੌਦੀ ਟੋਲ ਪਲਾਜ਼ਾ, ਉਹਦੇ ਲਾਗੇ ਪਿੰਡ ਪੈਂਦਾ ਮੁੰਧੋ ਸੰਗਤੀਆਂ, ਕਿਸੇ ਨੇ ਪੁੱਛ ਕੇ ਅਸੀਂ ਪਹੁੰਚ ਸਕਦੇ ਹਾਂ।
ਸਾਡੇ ਰਾਗੀ ਸਿੰਘ ਜਿਹੜੇ ਕੀਰਤਨ ਕਰ ਰਹੇ ਸੀਗੇ ਤੇ ਉਹ ਪਿੰਡ ਮੁੱਧੋ ਸੰਗਤੀਆਂ ਦੇ ਸੀਗੇ ਤੇ ਉਹਨਾਂ ਦੇ ਪਿੰਡ ਦੇ ਵਿੱਚ ਸ਼ਹੀਦੀ ਸਮਾਗਮ।
ਇਹ ਬੇਨਤੀ ਕਰਨਾ ਚਾਹੁੰਦਾ ਵੀ ਸਾਰੇ ਇਲਾਕਾ ਨਿਵਾਸੀਆਂ ਨੂੰ ਹੁੰਮ ਕੇ ਪਹੁੰਚਣਾ ਚਾਹੀਦਾ ਜੀ, ਕਿਉਂਕਿ ਸਾਡੇ ਇਲਾਕੇ ਦੇ ਬਹੁਤ ਹੀ ਮਾਣਯੋਗ ਰਹੇ ਨੇ। ਤੇ ਬਸ ਫਿਰ ਇਹੀ ਬੇਨਤੀ ਹੈ ਕਿ ਸਾਰੇ ਇਲਾਕੇ ਨੂੰ, ਸਾਰਿਆਂ ਨੂੰ ਇਸ ਸਮਾਗਮ ਤੇ ਪਹੁੰਚਣਾ ਚਾਹੀਦਾ ਜੀ।
ਸ਼ਹੀਦ ਭਾਈ ਅਮਰੀਕ ਸਿੰਘ ਜੀ 6 ਜੂਨ 1984 ਨੂੰ ਜਦੋਂ ਮੌਕੇ ਦੀ ਹਕੂਮਤ ਨੇ ਸ੍ਰੀ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਅਤੇ ਹੋਰ 40 ਗੁਰਧਾਮਾਂ ਨੂੰ ਟੈਂਕਾਂ ਤੋਪਾਂ ਨਾਲ ਤਬਾਹ ਕੀਤਾ ਸੀ, ਉਸ ਸਮੇਂ ਮੌਜੂਦਾ ਸਰਕਾਰ ਦੇ ਸਾਹਮਣੇ ਹਿੱਕ ਡਾਹ ਕੇ ਉਸ ਟਾਈਮ ਕੀਰਤਨ ਕਰ ਰਹੇ ਸੀ। ਜਦੋਂ ਉਹਨਾਂ ਦੇ ਆ ਕੇ ਬਰੈਸਟ ਵੱਜਿਆ ਤਾਂ ਉਹ ਮੌਕੇ 'ਤੇ ਸ਼ਹੀਦ ਹੋ ਚੁੱਕੇ ਸੀ। ਇਹਨਾਂ ਦੀ ਵਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਵੇਂ ਮਿਲ ਕੇ ਆਏ ਹੈ ਤੇ ਹੋਰ ਜਿਵੇਂ ਪਾਰਟੀ ਵਰਕਰ ਤੇ ਪਿੰਡ ਦੇ ਨੌਜਵਾਨਾਂ ਵੱਲੋਂ ਇਹ ਸਾਂਝਾ ਉਪਰਾਲਾ ਕੀਤਾ ਜਾ ਰਿਹਾ ਹੈ, ਜੋ ਭਾਈ ਸਾਹਿਬ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਭੇਟ ਕੀਤੀ ਜਾ ਰਹੀ ਹੈ।
ਜੋ 11 ਜੂਨ ਨੂੰ ਪਿੰਡ ਮੁੰਧੋ ਸੰਗਤੀਆਂ ਵਿਖੇ ਮਨਾ ਰਹੇ ਹਾਂ। ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਨੇ ਸਭ ਨੇ ਸਮੇਂ ਸਿਰ ਪਹੁੰਚ ਕੇ ਇਸ ਸਮਾਗਮ ਦੇ ਵਿੱਚ ਹਿੱਸਾ ਲੈਣਾ ਜੀ। ਹਾਂਜੀ, ਬਹੁਤ ਮਾਣ ਵਾਲੀ ਗੱਲ ਹੈ ਕਿ ਭਾਈ ਅਮਰੀਕ ਸਿੰਘ ਜੀ ਸ਼ਹੀਦ, ਜੋ ਰਾਗੀ ਸਿੰਘ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਕੀਰਤਨ ਕਰਦੇ ਹੋਏ ਸ਼ਹੀਦ ਹੋਏ, ਉਹ ਮੇਰੇ ਪਿੰਡ, ਪਿੰਡ ਮੁੰਧੋ ਸੰਗਤੀਆਂ ਦੇ ਰਹਿਣ ਵਾਲੇ ਸਨ, ਜੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 6 ਜੂਨ 1984, ਸਿੱਖਾਂ ਦੇ ਮਨਾਂ ਦੇ ਵਿੱਚ ਦਰਦ ਹੁੰਦਾ ਜਦੋਂ ਜੂਨ ਦਾ ਮਹੀਨਾ ਸ੍ਰੀ ਦਰਬਾਰ ਸਾਹਿਬ ਜੋ ਕਿ ਘੱਲੂਘਾਰਾ ਹੋਇਆ ਸੀ, ਤੀਜਾ ਘੱਲੂਘਾਰਾ, ਉਸ ਨੂੰ ਲੈ ਕੇ ਇੱਕ ਬਹੁਤ ਵੱਡਾ ਦਰਦ ਹੈ ਸਿੱਖ ਪੰਥ ਦੇ ਵਿੱਚ, ਸਿੱਖ ਸੰਗਤ ਦੇ ਵਿੱਚ। ਤੇ ਉਸ ਨੂੰ ਲੈ ਕੇ ਅੱਜ ਅਸੀਂ ਜ਼ਿਲ੍ਹਾ ਮੋਹਾਲੀ ਦੇ ਪਿੰਡ ਮੁੱਧੋ ਸੰਗਤੀਆਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਮੈਂ ਦੱਸਣਾ ਚਾਹੂੰਗਾ ਸਭ ਤੋਂ ਪਹਿਲਾਂ ਇੱਥੇ ਸ਼ਹੀਦ ਭਾਈ ਅਮਰੀਕ ਸਿੰਘ ਜੀ ਹਜ਼ੂਰੀ ਰਾਗੀ ਜਦੋਂ 1 ਜੂਨ ਤੋਂ ਲੈ ਕੇ 6 ਜੂਨ ਦੇ ਵਿਚਕਾਰ ਜਦੋਂ ਉਸ ਸਮੇਂ ਦੀ ਸਰਕਾਰ ਵੱਲੋਂ ਅਟੈਕ ਕੀਤਾ ਗਿਆ ਸੀ ਸ੍ਰੀ ਦਰਬਾਰ ਸਾਹਿਬ, ਸ੍ਰੀ ਹਰਿਮੰਦਰ ਸਾਹਿਬ ਦੇ ਉੱਪਰ, ਤਾਂ ਉਸ ਸਮੇਂ ਜੋ ਦਰਬਾਰ ਰਹੇ ਸੀਗੇ, ਮਤਲਬ ਕਿ ਰਾਗੀ ਸਿੰਘ ਜਿਹੜੇ ਕੀਰਤਨ ਕਰ ਰਹੇ ਸੀਗੇ, ਤੇ ਉਹ ਪਿੰਡ ਮੁੱਧੋ ਸੰਗਤੀਆਂ ਦੇ ਸੀਗੇ, ਤੇ ਉਹਨਾਂ ਦੇ ਪਿੰਡ ਦੇ ਵਿੱਚ ਸ਼ਹੀਦੀ ਸਮਾਗਮ, ਭਾਈ ਅਮਰੀਕ ਸਿੰਘ ਜੀ ਸ਼ਹੀਦੀ ਸਮਾਗਮ ਦੇਖ ਸਕਦੇ ਹੋ, ਪੋਸਟਰ ਹੱਥਾਂ ਦੇ ਵਿੱਚ ਫੜਿਆ ਹੋਇਆ, 6 ਜੂਨ 1984 ਸ਼ਹੀਦ ਭਾਈ ਅਮਰੀਕ ਸਿੰਘ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਪਿੰਡ ਮੁੱਧੋ ਸੰਗਤੀਆਂ। ਤੇ ਅੱਜ ਪੋਸਟਰ ਰਿਲੀਜ਼ ਕੀਤਾ ਜਾ ਰਿਹਾ ਹੈ ਸਿੱਖ ਸੰਗਤ ਵੱਲੋਂ, ਪਿੰਡ ਦੀ ਸੰਗਤ ਵੱਲੋਂ, ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਨੌਜਵਾਨ ਵੀਰ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੱਸਣਾ ਚਾਹੂੰਗੇ, ਸ਼ਹੀਦ ਭਾਈ ਅਮਰੀਕ ਸਿੰਘ ਜੀ ਤੁਹਾਡੇ ਪਿੰਡ ਦੇ ਸੀਗੇ?
ਹਾਂਜੀ ਹਾਂ, ਸ਼ਹੀਦ ਭਾਈ ਅਮਰੀਕ ਸਿੰਘ ਜੀ 6 ਜੂਨ 1984 ਨੂੰ ਜਦੋਂ ਮੌਕੇ ਦੀ ਹਕੂਮਤ ਨੇ ਸ੍ਰੀ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਅਤੇ ਹੋਰ 40 ਗੁਰਧਾਮਾਂ ਨੂੰ ਟੈਂਕਾਂ ਤੋਪਾਂ ਨਾਲ ਤਬਾਹ ਕੀਤਾ ਸੀ, ਉਸ ਸਮੇਂ ਮੌਜੂਦਾ ਸਰਕਾਰ ਦੇ ਸਾਹਮਣੇ ਹਿੱਕ ਡਾਹ ਕੇ ਉਸ ਟਾਈਮ ਕੀਰਤਨ ਕਰ ਰਹੇ ਸੀ। ਜਦੋਂ ਉਹਨਾਂ ਦੇ ਆ ਕੇ ਬ੍ਰੈਸਟ ਵੱਜਿਆ ਤਾਂ ਉਹ ਮੌਕੇ 'ਤੇ ਸ਼ਹੀਦ ਹੋ ਚੁੱਕੇ ਸੀ ਜੀ।
ਇਹਨਾਂ ਦੀ ਯਾਦ ਦੇ ਵਿੱਚ ਇਹ ਸ਼ਹੀਦੀ ਸਮਾਗਮ ਪਹਿਲੀ ਵਾਰ ਕਰਵਾਇਆ ਜਾ ਰਿਹਾ ਪਿੰਡ ਦੇ ਵਿੱਚ?
ਹਾਂਜੀ, ਦੇਖੋ ਤੁਹਾਨੂੰ ਪਤਾ ਹੀ ਜਿਵੇਂ ਹਰ ਪਿੰਡਾਂ 'ਚ ਇੱਕ ਧੜੇਬੰਦੀ ਹੁੰਦੀ ਹੈ, ਜੋ ਕੁਝ ਸਰਕਾਰ ਦੇ ਨੁਮਾਇੰਦੇ ਹੁੰਦੇ ਆ, ਜੇ ਤੁਹਾਨੂੰ ਪਤਾ ਹੀ ਹੈ ਵੀ ਕੋਈ ਸਰਕਾਰ ਦਾ ਲੰਬੜਦਾਰ ਹੁੰਦਾ, ਕੁਝ ਕਾਰਨਾਂ ਕਰਕੇ ਇਹ ਪ੍ਰੋਗਰਾਮ ਨਹੀਂ ਕੀਤਾ ਜਾ ਰਿਹਾ ਸੀ। ਪਰ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਵੇਂ ਮਿਲ ਕੇ ਆਏ ਹੈ ਤੇ ਹੋਰ ਜਿਵੇਂ ਪਾਰਟੀ ਵਰਕਰ ਤੇ ਪਿੰਡ ਦੇ ਨੌਜਵਾਨਾਂ ਵੱਲੋਂ ਇਹ ਸਾਂਝਾ ਉਪਰਾਲਾ ਕੀਤਾ ਜਾ ਰਿਹਾ ਹੈ, ਜੋ ਭਾਈ ਸਾਹਿਬ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਭੇਟ ਕੀਤੀ ਜਾ ਰਹੀ ਹੈ।
ਕਿੰਨੇ ਕੁ ਮਾਣ ਵਾਲੀ ਗੱਲ ਹੈ ਜੇ ਆਪਾਂ ਪਿੰਡ ਦੀ ਗੱਲ ਕਰੀਏ ਮੁੱਧੂ ਸੰਗਤੀਆਂ ਲਈ?
ਇਹ ਸਾਰੇ ਇਲਾਕੇ 'ਚ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਤੇ ਸਾਡੇ ਕੋਲ ਬਹੁਤ ਜ਼ਿਆਦਾ ਨੌਜਵਾਨਾਂ ਦੇ ਫੋਨ ਆ ਰਹੇ, ਬਹੁਤ ਲੋਕ ਉਤਸ਼ਾਹ ਨਾਲ ਇਸ ਪ੍ਰੋਗਰਾਮ 'ਚ ਆਉਣ ਬਾਰੇ ਪੁੱਛ ਰਹੇ ਤੇ ਜ਼ਿਆਦਾਤਰ ਲੋਕਾਂ ਨੂੰ ਜਿਵੇਂ ਤੱਕ ਪੋਸਟਾਂ ਪਹੁੰਚ ਰਹੀਆਂ ਤਾਂ ਉਹ ਐਡਰੈਸ ਪੁੱਛ ਰਹੇ ਨੇ ਵੀ ਕਿਹੜੀ ਜਗ੍ਹਾ ਪ੍ਰੋਗਰਾਮ ਹੈ ਇਹ। ਜਿਵੇਂ ਬੜੋਦੀ ਟੋਲ ਪਲਾਜ਼ਾ ਨਾ, ਜਿਵੇਂ ਕੁਰਾਲੀ ਤੋਂ ਸੀਸਵਾਂ ਰੋਡ ਜਾਂਦਾ ਜਿਹੜਾ ਪੀਜੀਆਈ ਤੋਂ ਸੜਕ ਜਾਂਦੀ ਕੁਰਾਲੀ ਤੋਂ, ਉੱਥੇ ਬੜੋਦੀ ਟੋਲ ਪਲਾਜ਼ਾ, ਉਹਦੇ ਲਾਗੇ ਪਿੰਡ ਪੈਂਦਾ ਮੁੰਦੋ ਸੰਗਤੀਆਂ, ਕਿਸੇ ਨੇ ਪੁੱਛ ਕੇ ਅਸੀਂ ਪਹੁੰਚ ਸਕਦੇ ਹਾਂ ਜੀ ਉੱਥੇ।
ਸਾਡੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦੇ ਪਿੰਡ ਦੇ ਸੀਗੇ ਸ਼ਹੀਦ ਭਾਈ ਅਮਰੀਕ ਸਿੰਘ ਜੀ?
ਹਾਂਜੀ ਹਾਂਜੀ, ਸਾਡੇ
ਥੋੜਾ ਸਮਾਗਮ ਬਾਰੇ ਵੇਰਵਾ ਦੇਣਾ ਚਾਹੋਗੇ ਵੀ ਕਿੰਨੀ ਤਰੀਕ ਨੂੰ ਹੋ ਰਿਹਾ, ਲੋਕੇਸ਼ਨ ਵਗੈਰਾ ਦੱਸਣੀ ਚਾਹੋਗੇ?
ਜੀ ਹਾਂਜੀ, ਬਹੁਤ ਮਾਣ ਵਾਲੀ ਗੱਲ ਹੈ ਕਿ ਭਾਈ ਅਮਰੀਕ ਸਿੰਘ ਜੀ ਸ਼ਹੀਦ, ਜੋ ਰਾਗੀ ਸਿੰਘ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਕੀਰਤਨ ਕਰਦੇ ਹੋਏ ਸ਼ਹੀਦ ਹੋਏ, ਉਹ ਮੇਰੇ ਪਿੰਡ ਪਿੰਡ ਮੁੰਦੋ ਸੰਗਤੀਆਂ ਦੇ ਰਹਿਣ ਵਾਲੇ ਸਨ, ਜੋ ਜਨਮ ਤੋਂ ਹੀ ਨੇਤਰਹੀਣ ਸਨ। ਉਹਨਾਂ ਨੂੰ ਮਤਲਬ ਗਾਉਣ ਦਾ, ਗੁਣਗੁਣਾਉਣ ਦਾ ਜਨਮ ਛੋਟੇ ਹੁੰਦਿਆਂ ਹੀ ਸ਼ੌਂਕ ਸੀਗਾ ਅਤੇ ਉਹਨਾਂ ਨੇ ਫਿਰ ਉੱਥੋਂ ਪ੍ਰਿੰਸੀਪਲ ਤੇਜਾ ਸਿੰਘ ਜੀ ਨੇ ਜਦੋਂ ਉਹਨਾਂ ਨੂੰ ਸੁਣਿਆ ਤਾਂ ਉਹਨਾਂ ਨੇ ਖੰਟ ਮਾਨਪੁਰ ਲਾਗੇ ਕੋਈ ਵਿਦਿਆਲਿਆ ਸੀ, ਉੱਥੇ ਉਹਨਾਂ ਨੂੰ ਛੱਡ ਦਿੱਤਾ ਅਤੇ ਉੱਥੋਂ ਉਹਨਾਂ ਨੇ ਸੰਗੀਤਕ ਸਿੱਖਿਆ ਲਈ। ਉਸ ਤੋਂ ਉਪਰੰਤ ਭਾਈ ਸਾਹਿਬ ਨੇ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਵਿਖੇ ਹਜ਼ੂਰੀ ਰਾਗੀ ਦੀ ਸੇਵਾ ਨਿਭਾਈ। 6 ਜੂਨ ਨੂੰ ਜਦੋਂ ਦਰਬਾਰ ਸਾਹਿਬ 'ਤੇ ਮੌਕੇ ਦੀ ਹਕੂਮਤ ਵੱਲੋਂ ਹਮਲਾ ਕੀਤਾ ਗਿਆ ਤਾਂ ਭਾਈ ਸਾਹਿਬ ਦੇ ਗੋਲੀ ਲੱਗਣ ਕਾਰਨ ਉਹ ਮੌਕੇ 'ਤੇ ਹੀ ਸ਼ਹੀਦ ਹੋ ਗਏ ਸਨ। ਸੋ ਕਿੰਨੇ ਸਮੇਂ ਤੋਂ ਭਾਈ ਸਾਹਿਬ ਦੀ ਸ਼ਹੀਦੀ ਨੂੰ ਅਣਗੌਲਿਆ ਕੀਤਾ ਗਿਆ। ਸੋ ਹੁਣ ਮਹਾਰਾਜ ਦੀ ਕਿਰਪਾ ਹੋਈ ਹੈ, ਜਿਸ ਦੇ ਕਿਰਪਾ ਦੇ ਚੱਲਦੇ ਅਸੀਂ ਭਾਈ ਸਾਹਿਬ ਦਾ ਸ਼ਹੀਦੀ ਦਿਹਾੜਾ ਜੋ 11 ਜੂਨ ਨੂੰ ਪਿੰਡ ਮੁੰਧੋ ਸੰਗਤੀਆਂ ਵਿਖੇ ਮਨਾ ਰਹੇ ਹਾਂ। ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਨੇ ਸਭ ਨੇ ਸਮੇਂ ਸਿਰ ਪਹੁੰਚ ਕੇ ਇਸ ਸਮਾਗਮ ਦੇ ਵਿੱਚ ਹਿੱਸਾ ਲੈਣਾ ਜੀ।
ਕਿ ਮਨ ਦੇ ਵਿੱਚ ਕਿੱਦਾਂ ਆਇਆ ਵੀ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਇਹ ਯਾਦਗਾਰ ਸ਼ਹੀਦੀ ਸਮਾਗਮ ਪਿੰਡ ਦੇ ਵਿੱਚ ਕਰਵਾਉਣਾ ਚਾਹੀਦਾ?
ਜੀ, ਪਿਛਲੇ ਕਾਫੀ ਸਮੇਂ ਤੋਂ ਸਾਡੇ ਮਨਾਂ ਦੇ ਵਿੱਚ ਚੱਲ ਰਿਹਾ ਸੀ ਕਿ ਭਾਈ ਸਾਹਿਬ ਦੀ ਕੋਈ ਯਾਦਗਾਰ ਜਾਂ ਕਿਸੇ ਤਰ੍ਹਾਂ ਦਾ ਵੀ ਸਮਾਗਮ ਜੋ ਪਿੰਡ ਦੇ ਵਿੱਚ ਕਦੇ ਵੀ ਨਹੀਂ ਕੀਤਾ ਗਿਆ। ਪਿਛਲੇ ਸਾਲ 7 ਅਗਸਤ ਨੂੰ ਅਸੀਂ ਇੱਕ ਉਪਰਾਲਾ ਮਹਾਰਾਜ ਦੀ ਕਿਰਪਾ ਦੇ ਨਾਲ ਕੀਤਾ। ਭਾਈ ਸਾਹਿਬ ਦੀ ਯਾਦ ਦੇ ਵਿੱਚ ਇੱਕ ਅਸੀਂ ਮੈਡੀਕਲ ਚੈੱਕਅਪ ਕੈਂਪ ਅਤੇ ਖੂਨਦਾਨ ਕੈਂਪ ਲਗਾਇਆ ਸੀ। ਉਸ ਤੋਂ ਉਪਰੰਤ ਜੋ ਗੁਰਦੁਆਰਾ ਪਿੰਡ ਦੇ ਵਿੱਚ ਉਸਾਰਿਆ ਗਿਆ ਹੈ, ਅਸੀਂ ਭਾਈ ਸਾਹਿਬ ਦੇ ਨਾਮ 'ਤੇ ਉਹ ਰਜਿਸਟਰਡ ਕਰਵਾ ਦਿੱਤਾ ਹੈ। ਅਤੇ ਇਸ ਸਾਲ ਮਹਾਰਾਜ ਦੀ ਕਿਰਪਾ ਹੋਈ ਹੈ, ਜਿਹੜਾ ਇਹ ਉਪਰਾਲਾ ਉਦਮ ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਖਸ਼ਿਆ ਹੈ। ਸੋ ਸਾਰੇ ਸੰਗਤਾਂ ਨੇ ਵੱਧ ਤੋਂ ਵੱਧ ਸਮਾਗਮ ਦੇ ਵਿੱਚ ਹਿੱਸਾ ਲੈਣਾ ਜੀ।
ਤੇ ਪੋਸਟਰ ਦੇ ਉੱਪਰ ਲਿਖਿਆ ਹੋਇਆ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਪਹੁੰਚ ਰਹੇ ਨੇ ਇਸ ਸਮਾਗਮ ਦੇ ਵਿੱਚ।
ਜੀ, ਉਹਨਾਂ ਨੂੰ ਅਸੀਂ ਮਿਲੇ ਸੀਗੇ, ਬੜੇ ਖੁਸ਼ ਹੋਏ ਮਾਨ ਸਾਹਿਬ। ਉਹ ਕਹਿੰਦੇ ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਨੌਜਵਾਨ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਹਨ। ਉਹਨਾਂ ਨੇ ਸਾਨੂੰ ਕਿਹਾ ਹੈ ਕਿ ਉਹ ਪੂਰੀ ਕੋਸ਼ਿਸ਼ ਕਰਨਗੇ ਸਮਾਗਮ ਦੇ ਵਿੱਚ ਪਹੁੰਚਣ ਦੀ।
ਤੇ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਲਾਕਾ ਨਿਵਾਸੀ ਨੂੰ ਕੋਈ ਬੇਨਤੀ ਕਰਨਾ ਚਾਹੋਗੇ ਆਪਣੇ ਵੱਲੋਂ?
ਮੈਂ ਵੀ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਸਾਰੇ ਇਲਾਕਾ ਨਿਵਾਸੀਆਂ ਨੂੰ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ ਜੀ, ਕਿਉਂਕਿ ਸਾਡੇ ਇਲਾਕੇ ਦੇ ਬਹੁਤ ਹੀ ਮਾਣਯੋਗ ਰਹੇ ਨੇ। ਤੇ ਬਸ ਫਿਰ ਇਹੀ ਬੇਨਤੀ ਹੈ ਕਿ ਸਾਰੇ ਇਲਾਕੇ ਨੂੰ, ਸਾਰਿਆਂ ਨੂੰ ਇਸ ਸਮਾਗਮ ਤੇ ਪਹੁੰਚਣਾ ਚਾਹੀਦਾ ਜੀ।
ਤੇ ਗੁਰਿੰਦਰ ਵੀ ਇੱਕ ਲਾਸਟ
ਠੀਕ ਗੱਲ ਅਸੀਂ ਬਾਰ-ਬਾਰ ਦੁਹਰਾਉਣਾ ਚਾਹੁੰਦੇ ਹਾਂ ਕਿ ਆਪਣੇ ਵਾਸਤੇ ਕਿੱਡੇ ਮਾਣ ਵਾਲੀ ਗੱਲ ਹੈ, ਕਿਉਂਕਿ ਵੈਸੇ ਤਾਂ ਜੇ ਆਪਾਂ ਗੱਲ ਕਰੀਏ, ਸਾਡਾ ਜਿਹੜਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਜ਼ਿਲ੍ਹਾ, ਇਹ ਖਾੜਕੂਵਾਦ 'ਚ ਬਹੁਤ ਪਿੱਛੇ ਰਿਹਾ, ਕੋਈ ਹੋਰ ਮੁਹਿੰਮ ਚੱਲੇ ਸਭ ਤੋਂ ਪਿੱਛੇ ਰਿਹਾ, ਪਰ ਸਭ ਦੇ ਵਾਸਤੇ ਕਿੱਡੀ ਮਾਣ ਵਾਲੀ ਗੱਲ ਹੈ ਕਿ ਇੱਕ ਦਰਬਾਰ ਸਾਹਿਬ ਜਦੋਂ ਹਮਲਾ ਹੁੰਦਾ ਹੈ ਤਾਂ ਉੱਥੇ ਜੋ ਰਾਗੀ ਕੀਰਤਨ ਨਾਲ ਸੰਗਤਾਂ ਨੂੰ ਮੋਹ ਕੇ ਬਿਠਾ ਲੈਂਦੇ ਹਨ, ਉਹ ਸਾਡੇ ਇਲਾਕੇ 'ਚੋਂ ਭਾਈ ਅਮਰੀਕ ਸਿੰਘ ਜੀ ਸਨ। ਅਤੇ ਉਹਨਾਂ ਦੇ ਇਸ ਸਮਾਗਮ 'ਚ ਪਹੁੰਚਣ ਵਾਸਤੇ ਸਾਨੂੰ ਸਾਰਿਆਂ ਨੂੰ ਆਪਣੀ ਜੱਦੋ-ਜਹਿਦ ਕਰਨੀ ਚਾਹੀਦੀ। ਸਭ ਤੋਂ ਪਹਿਲਾਂ ਅਸੀਂ ਦਿਨ ਐਤਵਾਰ ਦਾ ਰੱਖਿਆ, ਕਿਉਂਕਿ ਕੋਈ ਸੰਗਤਾਂ ਕੋਲ ਬਹਾਨਾ ਹੁੰਦਾ ਵੀ ਅੱਜ ਛੁੱਟੀ ਦਾ ਦਿਨ ਨਹੀਂ ਹੈ, ਐਤਵਾਰ ਦਾ ਦਿਨ ਹੈ। ਅਤੇ ਸਾਰਿਆਂ ਨੇ ਜਦੋਂ ਆਉਣਾ, ਜਿਹਨਾਂ ਦਾ ਕੁਰਾਲੀ ਵੱਲੋਂ ਆਉਣਾ, ਕੁਰਾਲੀ ਤੋਂ ਦੋਨੇ ਪਾਸੇ ਜਿੱਧਰ ਮਰਜ਼ੀ ਤੋਂ ਆ ਜਾਓ, ਬਸ ਬੜੌਦੀ ਵਾਲਾ ਟੋਲ ਪਲਾਜ਼ਾ ਯਾਦ ਰੱਖੋ। ਬੜੌਦੀ ਟੋਲ ਪਲਾਜ਼ੇ ਤੋਂ ਸਿਰਫ 1-2 ਕਿਲੋਮੀਟਰ ਦੇ ਵਿੱਚ ਵਿੱਚ ਆਪਣਾ ਪਿੰਡ ਹੈ ਮੁੰਧੋ ਸੰਗਤੀਆਂ ਜੀ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿਹੜੀਆਂ ਲਾਈਵ ਤਸਵੀਰਾਂ ਨੇ, ਪਿੰਡ ਮੁੰਧੋ ਸੰਗਤੀਆਂ ਦੇ ਵਿੱਚ ਮੌਜੂਦ ਆ, ਜਿੱਥੇ ਕਿ ਹਜ਼ੂਰੀ ਰਾਗੀ ਸ਼ਹੀਦ ਭਾਈ ਅਮਰੀਕ ਸਿੰਘ ਜੀ ਦਾ ਸ਼ਹੀਦੀ ਸਮਾਗਮ ਆਉਣ ਵਾਲੀ 11 ਜੂਨ ਦਿਨ ਐਤਵਾਰ ਨੂੰ ਉਹਨਾਂ ਦੇ ਜੱਦੀ ਪਿੰਡ, ਜੋ ਕਿ ਉਹਨਾਂ ਦਾ ਜੰਪਲ ਸੀਗੇ, ਉੱਥੋਂ ਦੇ ਰਹਿਣ ਵਾਲੇ ਸੀਗੇ, ਤੇ ਉਹਨਾਂ ਦੇ ਹੀ ਯਾਦਗਾਰ ਸ਼ਹੀਦੀ ਸਮਾਗਮ ਪਿੰਡ ਮੁੰਧੋ ਸੰਗਤੀਆਂ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਤੇ ਪਿੰਡ ਨਿਵਾਸੀਆਂ ਵੱਲੋਂ, ਵੀਰਾਂ ਵੱਲੋਂ ਇੱਕ ਬੇਨਤੀ ਕੀਤੀ ਜਾ ਰਹੀ ਹੈ, ਇਲਾਕਾ ਨਿਵਾਸੀਆਂ ਤੇ ਹੋਰ ਸਿੱਖ ਸੰਗਤਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਵੀ ਵੱਧ ਚੜ੍ਹ ਕੇ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਹਾਜ਼ਰੀ ਲਗਵਾਉਣੀ, ਕਿਉਂਕਿ ਇੱਕ ਇਲਾਕੇ ਦੇ ਲਈ, ਇੱਕ ਮੋਹਾਲੀ ਜ਼ਿਲ੍ਹੇ ਦੇ ਲਈ ਬਹੁਤ ਮਾਣ ਵਾਲੀ ਗੱਲ ਹੈ, ਕਿਉਂਕਿ ਜਿਸ ਸਮੇਂ ਸ੍ਰੀ ਦਰਬਾਰ ਸਾਹਿਬ ਦੇ ਉੱਪਰ ਅਟੈਕ ਹੋ ਰਹੇ ਸੀਗੇ, ਇਹ ਜੋ ਹਜ਼ੂਰੀ ਰਾਗੀ ਉਹ ਰਾਗੀ ਨੇ ਜਿਹੜੇ ਉਸ ਸਮੇਂ ਅੰਦਰ ਬੈਠ ਕੇ ਕੀਰਤਨ ਕਰ ਰਹੇ ਸੀਗੇ। ਮੌਜੂਦਾ ਰਾਗੀ ਸਿੰਘ ਸੀ ਸ਼ਹੀਦ ਭਾਈ ਅਮਰੀਕ ਸਿੰਘ ਜੀ। ਤੇ ਆਓ ਤੇ ਦੇਖਦੇ ਹਾਂ ਵੀ 11 ਜੂਨ ਨੂੰ ਵੱਧ ਚੜ੍ਹ ਕੇ ਤੁਸੀਂ ਇੱਥੇ ਜ਼ਰੂਰ ਪਹੁੰਚੋ, ਕਿਉਂਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਉਹ ਵੀ 10-11 ਵਜੇ ਦੇ ਕਰੀਬ ਉਹ ਵੀ ਪਹੁੰਚ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।